ਮੁਆਵਜ਼ਾ ਮਿਲਿਆ ਹੈ ਕਿ ਨਹੀਂ ਮਿਲਿਆ? ਸਰਕਾਰ ਨੇ ਕੁਝ ਦਿੱਤਾ?
ਨਾ, ਕੋਈ ਨਹੀਂ ਦਿੱਤਾ।
ਕੁਝ ਨਹੀਂ ਦਿੱਤਾ।
ਨਾ,
ਇੱਕ 5 ਕਿੱਲਿਆਂ ਚੋਂ 1 ਕਿੱਲੋ ਵੀ ਕਣਕ ਨਹੀਂ ਹੋਣੀ।
ਤੇ ਲਗਾਤਾਰ ਕਈ ਸਾਲਾਂ ਤੋਂ ਹੋ ਰਿਹਾ।
ਕਈ ਸਾਲਾਂ ਤੋਂ ਹੀ।
ਕਈ ਸਾਲਾਂ ਤੋਂ।
ਐਤਕੀ ਵੇਖੋ ਤੁਸੀਂ, ਐਤਕੀ ਤਾਂ 1 ਕਿੱਲੋ ਵੀ ਨਹੀਂ ਹੋਣੀ। ਚਲੋ ਅੱਗੇ ਤਾਂ ਮਾੜੀ ਮੋਟੀ ਕਿਤੇ ਹੋਈ।
ਇਹਨਾਂ ਨੂੰ ਸਪੈਸ਼ਲ ਸੇਮ ਦਾ ਸਪੈਸ਼ਲ ਪੈਕੇਜ ਘੋਸ਼ਿਤ ਕੀਤਾ ਜਾਵੇ, ਸਪੈਸ਼ਲ ਇਹੋ ਜਿਹੀ ਕੋਈ ਨੀਤੀ ਬਣਾਈ ਜਾਵੇ ਜੋ ਆਪਣੀ ਜ਼ਮੀਨਾਂ ਬਚ ਸਕੇ ਆਪਣੀ।
ਪਟਵਾਰੀ ਸਾਹਿਬਾਨ ਜਿਹੜੇ ਵੀ ਆਏ ਪਿੰਡ ਦੇ ਵਿੱਚ, ਹਾਂਜੀ, ਕਿਹੜਾ ਮੁਆਵਜ਼ਾ ਕਰਨਾ, ਇਹਨਾਂ ਦੇ ਮੋਹਤਬਾਰਾਂ ਬੰਦਿਆਂ ਕੋਲ ਆਏ ਤੇ ਇਹਨਾਂ ਨੇ ਆ ਕੇ ਆਪਦੇ ਆਪਦੇ ਘਰਾਂ ਦੀ ਲਿਖਾਤੀ।
ਤੁਸੀਂ ਕਿਉਂ ਰੋ ਰਹੇ ਹੋ ਬਾਪੂ ਜੀ? ਕਿਉਂ ਤੁਹਾਡੀ ਅੱਖਾਂ 'ਚ ਆਂਸੂ ਹੈ?
ਬਿਲਕੁਲ ਸਹੀ ਆ।
ਤੁਹਾਡਾ ਦਰਦ ਨਹੀਂ, ਆਪਾਂ ਦਰਦ ਨਹੀਂ ਕਰ ਸਕਦੇ, ਬਾਪੂ ਜੀ ਦਾ ਦਰਦ ਤਾਂ ਵੰਡਾ ਸਕਦੇ ਆ ਆਪਾਂ। ਬਾਪੂ ਦੇ ਆਪਾਂ ਆ ਕੇ ਪੈਰੀਂ ਤਾਂ ਲੱਗ ਸਕਦੇ ਆ, ਬਾਪੂ ਤੂੰ ਰੋ ਨਾ, ਤੇਰੀ ਧੀ ਵਿਆਹਣ ਵਾਲੀ ਹੈ, ਤੇਰੀ ਪੋਤੀ ਵਿਆਹਣ ਵਾਲੀ ਹੈ, ਤੇਰੀ ਪੋਤੀ ਪੜ੍ਹਨ ਵਾਲੀ ਹੈ, ਤੇਰੇ ਪੋਤੇ ਪੜ੍ਹਨ ਵਾਲੇ, ਤੇਰੇ ਬੱਚੇ ਪੜ੍ਹਨ ਵਾਲੇ ਹੈ। ਦਰਦ ਤਾਂ ਵੰਡਾ ਸਕਦੇ ਆ, ਕੋਈ ਦਰਦ ਵੰਡਾਉਣ ਵਾਲਾ ਨਹੀਂ। ਅਰੇ ਤੁਹਾਨੂੰ ਸ਼ਰਮਨਾਕ।
ਬਿਲਕੁਲ ਨਹੀਂ ਕੁਛ ਕਰ ਰਹੀ ਸਾਡੇ ਬਾਰੇ। ਪਿਛਲੀਆਂ ਸਰਕਾਰਾਂ ਵੇਲੇ, ਚਾਹੇ ਬਾਦਲ ਸਾਹਿਬ ਦੀ ਸੀ, ਚਾਹੇ ਕਾਂਗਰਸ ਦੀ ਸੀ, ਸਾਨੂੰ ਕੁਛ ਨਾ ਕੁਛ 5000, 7000, 8000 ਮਿਲਦਾ ਰਿਹਾ ਖਰਚਾ।
ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ ਹੈ। ਕਾਂਗਰਸ ਪਾਰਟੀ ਜੇ ਤੁਹਾਨੂੰ ਸਾਨੂੰ ਜਿੱਥੇ ਵੀ ਕਿਸਾਨਾਂ ਦਾ ਸਾਥ ਦੇਣਾ ਪਊਗਾ, ਡਟ ਕੇ ਦੇਵਾਂਗੇ, ਵਪਾਰੀ ਭਰਾਵਾਂ ਦਾ ਦੇਵਾਂਗੇ। ਜੇ ਨਸ ਧੌਣ ਕਟਾਣੀ ਪਈ ਤਾਂ ਅਸੀਂ ਧੌਣ ਕਟਾਵਾਂਗੇ ਇਹਨਾਂ ਵਾਸਤੇ।
ਇਸ ਟਾਈਮ ਅਸੀਂ ਪਿੰਡ ਰੁਕਨਪੁਰਾ ਖੂਹੀ ਖੇੜੇ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ ਨੇ ਦੋਸਤੋ ਚੌਧਰੀ ਸੁਧੀਰ ਜੀ ਭਾਦੂ, ਫਾਜ਼ਿਲਕਾ ਜ਼ਿਲ੍ਹੇ ਦੇ ਕਾਂਗਰਸ ਦੇ ਪ੍ਰਧਾਨ, ਫਾਜ਼ਿਲਕਾ ਜ਼ਿਲ੍ਹੇ ਦੇ ਕਾਂਗਰਸ ਦੇ ਪ੍ਰਧਾਨ ਨੇ ਜੀ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਵੀ ਆਪਣੇ ਪਿੰਡ ਰੁਕਨਪੁਰੇ ਦੇ ਸੇਮ ਨੂੰ ਲੈ ਕੇ ਜੋ ਮੁੱਦੇ ਨੇ, ਉਸ ਬਾਰੇ ਆਪਾਂ ਵਿਚਾਰ ਚਰਚਾ ਕਰਦੇ ਹਾਂ। ਹਾਂਜੀ ਚੌਧਰੀ ਸਾਹਿਬ, ਰਾਮ ਰਾਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ।
ਚੌਧਰੀ ਸਾਹਿਬ, ਇਹ ਜਿਹੜਾ ਤੁਸੀਂ ਹੁਣ ਪਿੰਡ ਰੁਕਨਪੁਰੇ ਖੂਹੀ ਖੇੜੇ ਦੇ ਵਿੱਚ ਆਏ ਜੀ ਸੇਮ ਨੂੰ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
Kabal ਜੀ, ਤੁਹਾਡਾ ਧੰਨਵਾਦ, ਤੁਸੀਂ ਪਿੰਡ ਦਾ, ਤੁਸੀਂ ਵੀ ਇੱਥੋਂ ਦੇ ਵਸਨੀਕ ਹੋ ਰੁਕਨਪੁਰੇ ਦੇ, ਤੁਹਾਡਾ ਵੀ ਧੰਨਵਾਦ, ਤੁਸੀਂ ਕਿਸਾਨ ਭਰਾਵਾਂ ਦਾ ਸਾਥ ਦੇ ਰਹੇ ਹੋ। ਅੱਜ ਮੈਂ ਪਿੰਡ ਪਹਿਲਾਂ ਰੁਕਨਪੁਰੇ ਤੋਂ ਪੱਟੀ ਬਿੱਲਾ ਜੋ ਅਬੋਹਰ 'ਚ ਪੈਂਦਾ ਹੈ, ਰੁਕਨਪੁਰਾ ਇਹ ਨਾਲ ਨਾਲ ਪਿੰਡ ਹੈ। ਹੁਣ ਦੂਜੀ ਵਾਰੀ ਇੱਥੇ ਆਇਆ, ਸੇਮ ਦੇ ਅੱਜ ਪਿੰਡਾਂ 'ਚ ਦੌਰੇ ਕਰ ਰਹੇ ਹਾਂ। ਮੈਂ ਵੇਖਿਆ ਲੋਕ ਕਿਸਾਨ ਇੰਨੇ ਪਰੇਸ਼ਾਨ ਨੇ, ਮੈਂ ਸੋਚ ਕੇ ਮੇਰਾ ਮਨ ਇੰਨਾ ਦੁਖੀ ਹੋਇਆ ਵੀ ਕਿਸਾਨ ਕੀ ਖਾਣਗੇ, ਕੀ ਆਪ ਦੇ ਬੱਚਿਆਂ ਦੇ ਵਿਆਹ ਕਰਨਗੇ, ਕੀ ਬੱਚਿਆਂ ਨੂੰ ਪੜ੍ਹਾਈ ਕਰਾਉਣਗੇ। ਤੁਸੀਂ ਤੁਹਾਡੇ ਮਗਰ ਦੇਖ ਰਹੇ ਹੋ ਹਾਲ, ਇਹ ਇੱਥੇ ਕਣਕ ਬੀਜੀ ਹੋਈ ਸੀ ਜਿਹੜੀ ਤੁਸੀਂ ਵੇਖੋ ਕਣਕ, ਇਹ ਕਿਸਾਨ ਜਿਹੜਾ ਖਰਚਾ ਲੱਗਣਾ ਸੀ ਕਿਸਾਨ ਦਾ ਲੱਗ ਗਿਆ। ਹੁਣ ਇਹ ਸੇਮ ਨਾਲ ਖਰਾਬ ਹੋਈ ਹੈ। ਇਹ ਦੋਸਤੋ ਕੋਈ ਇਹਦੇ ਕੋਈ ਹੋਰ ਚੀਜ਼ ਦੀ ਕਮੀ ਨਹੀਂ, ਸਿਰਫ ਪਾਣੀ ਉੱਤੇ ਆ ਗਿਆ, ਪਾਣੀ ਉੱਤੇ ਆਣ ਕਰਕੇ ਸਾਰੀ ਫਸਲਾਂ ਖਰਾਬ ਹੋ ਗਈਆਂ। ਅੱਜ ਕਿਸਾਨੀ ਨੂੰ ਬਚਾਉਣ ਦੀ ਲੋੜ ਹੈ। ਜੋ ਸਰਕਾਰ ਕਹਿੰਦੀ ਸੀ ਕਿਸਾਨ ਦੀ ਆਏ ਦੁੱਗਣੀ ਕਰਾਂਗੇ। ਦੁੱਗਣੀ ਕੀ ਕਰਨੀ ਹੈ? ਕਿਸਾਨ ਦੇ ਕੋਈ ਦਰਦ ਪੁੱਛਣ ਵਾਲਾ? ਇਹ ਖੜੇ ਹੈ ਮੇਰੇ ਰੁਕਨਪੁਰੇ ਦੇ, ਮੇਰੇ ਭਰਾ ਹੈ, ਮੇਰੇ ਬਜ਼ੁਰਗ ਹੈ, ਖੜੇ ਹੈ। ਕੋਈ ਆ ਕੇ ਇਹਨਾਂ ਨੂੰ ਪੁੱਛੋ, ਕੋਈ ਕਿਸੇ ਨੇ ਆ ਕੇ ਇਹਨਾਂ ਦੀ ਬਾਤ ਪੁੱਛੀ ਹੈ ਕਿ ਨਹੀਂ ਜੀ? ਕੋਈ ਸਾਹਿਬ ਇੱਥੇ ਨਾ ਅਫਸਰ ਆਇਆ, ਨਾ ਪ੍ਰਸ਼ਾਸਨ ਆਇਆ। ਵੋਟ ਸਾਰਿਆਂ ਦੇ ਚੰਗੇ ਲੱਗਦੇ ਹੈ। ਜਦੋਂ ਵੋਟਾਂ ਆਉਂਦੀ ਹੈ, ਉਦੋਂ ਭੱਜ ਭੱਜ ਕੇ ਆਉਂਦੇ ਹੈ, ਜੱਫੀਆਂ ਪਾਉਂਦੇ ਹੈ, ਹੱਥ ਜੋੜਦੇ ਹੈ, ਗੋਡੇ ਟੇਕਦੇ ਹੈ, ਨਤਮਸਤਕ ਹੁੰਦੇ ਹੈ। ਪਰ ਅੱਜ ਦੇ ਦਿਨ ਇਹਨਾਂ ਨੂੰ Kabal ਜੀ ਕੋਈ ਦਰਦ ਪੁੱਛਣ ਨਹੀਂ ਆਇਆ। ਜਿਹੜੇ ਆਪਣੇ ਇਲਾਕੇ ਦੇ ਸੇਮ ਨਾਲੇ ਬਣੇ ਸੀ, ਬਾਦਲ ਸਾਹਿਬ ਦੀ ਗੌਰਮੈਂਟ ਸੀ ਉਸ ਟਾਈਮ। ਪਹਿਲੀ ਗੱਲ ਤਾਂ ਮੈਂ ਉਸ ਟਾਈਮ ਦੀ ਗੱਲ ਕਰਾਂਗਾ, ਉਹ ਗਲਤ ਬਣੇ, ਗਲਤ ਬਣੇ। ਉਹ ਜਿੱਥੇ ਬਣਨੇ ਚਾਹੀਦੀ ਸੀ, ਉੱਥੇ ਸਰਕਾਰਾਂ ਨੇ ਨਹੀਂ ਬਣਾਈਆਂ। ਆਪ ਦੇ ਸਵਾਰਥ ਦੇ ਅਨੁਸਾਰ ਉਹਨਾਂ ਨੇ ਸੇਮ ਨਾਲੇ ਕੱਢੇ, ਜਿਹੜੇ ਉੱਚੀ ਥਾਵਾਂ ਸੇਮ ਨਾਲੇ ਕੱਢੇ, ਸਾਰੇ ਪਿੰਡ ਡੁੱਬ ਗਏ ਉਹਦੇ ਨਾਲ। ਰਾਮਸਰਾ ਤੁਸੀਂ ਜਾ ਕੇ ਦੇਖੋ, ਸ਼ਹੀਦਾਂ ਵਾਲੀ ਜਾ ਕੇ ਵੇਖੋ, ਉਹ ਉਸ ਦੀ ਮਾਰ ਹੈ ਜਿਹੜੀ ਆਪਾਂ ਨੂੰ ਇਲਾਕੇ ਨੂੰ ਉੱਚੇ ਹੋਣ ਕਰਕੇ ਉੱਚੇ ਥਾਂ ਗਏ ਹੈ, ਜਿੱਥੇ ਨੀਚੇ ਪਿੰਡ ਰਹਿ ਗਏ, ਆਪਣੇ ਪਾਣੀ ਦਾ ਫਲੋ ਮਾਰਦਾ, ਉਸ ਕਰਕੇ ਆਪਣੇ ਪਿੰਡਾਂ ਨੂੰ ਸੇਮ ਅੱਜ ਤੱਕ ਮਾਰ ਰਹੀ ਹੈ। ਦੂਜੀ ਮੈਂ ਗੱਲ ਕਰਾਂਗਾ, ਸੇਮ ਨਾਲੇ ਚਲੋ ਬਣਾਏ, ਚੰਗੀ ਗੱਲ ਕਰੀ ਇਹਨਾਂ ਨੇ, ਉੱਚੀ ਥਾਂ ਬਣਾਏ, ਨੀਵੇਂ ਬਣਾਏ, ਸਫਾਈ ਪੈਸੇ ਖਾਣ ਦੇ ਮਾਰੇ ਅਫਸਰ, ਮੈਂ ਪ੍ਰਸ਼ਾਸਨ ਨੂੰ ਕਹੂੰਗਾ, ਪ੍ਰਸ਼ਾਸਨ ਤੇ ਰਾਜਨੀਤਿਕ ਲੋਕ ਮਿਲ ਕੇ ਪੈਸੇ ਖਾਂਦੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਹੋਰ ਕੀ ਕਰਦੇ? ਜੇ ਉਹਨਾਂ ਦੀ ਸਫਾਈ ਕਰਨੀ ਹੈ, ਸੇਮ ਨਾਲੇ ਦੀ ਅੱਜ ਸਫਾਈ ਹੋਵੇ ਤਾਂ ਫਾਇਦਾ ਹੈ। ਨਹੀਂ, ਨਹੀਂ ਕਰਨਗੇ ਸਾਹਿਬ। ਤੁਸੀਂ ਸਾਰੇ ਸਿਆਣੇ ਬਿਆਣੇ ਹੋ, ਤੁਸੀਂ ਕਦੇ ਵੇਖ ਲਿਓ, ਟਾਈਮ ਸਿਰ ਉਹਨਾਂ ਨੇ ਸਫਾਈ ਨਹੀਂ ਕਰਨੀ। ਜਦੋਂ ਟਾਈਮ ਲੰਘਿਆ, ਉਸ ਟਾਈਮ ਉਹਨਾਂ ਨੂੰ ਸਫਾਈ ਕਰਦੇ ਹੈ, ਮਤਲਬ ਅੱਧਾ ਸਾਫ਼ ਕਰਦੇ ਹੈ, ਅੱਧਾ ਛੱਡ ਦਿੰਦੇ ਹੈ। ਉਹ ਪਾਣੀ ਫਲੋ ਕਰਕੇ ਸਾਰਾ ਇਲਾਕਾ ਮਰਦਾ ਹੈ। ਤੀਜੀ ਗੱਲ ਕਰਾਂਗੇ ਜੀ, ਇਹ ਆਪਣਾ ਇਲਾਕਾ ਕੈਲੀਫੋਰਨੀਆ ਕਹਿੰਦੇ ਸੀ ਜਿਹਨੂੰ, ਅੱਜ ਸੇਮ ਕਰਕੇ ਸਾਰੇ ਬਾਗ ਉਜੜ ਗਏ। ਇੱਥੇ ਕਿੰਨੂ ਦੇ ਨਾਂ ਹੈ ਨਹੀਂ। ਕਿੰਨੂ ਦਾ ਬਾਗ ਇਲਾਕਾ ਸੀ, ਕਿੰਨੂ ਦੇ ਪੈਸੇ ਆਉਂਦੇ ਸੀ, ਲੋਕ ਖੁਸ਼ਹਾਲ ਹੁੰਦੇ ਸੀ। ਨਹੀਂ ਸਾਹਿਬ, ਬਿਲਕੁਲ ਖਤਮ। ਕਾਟਨ ਬੈਲਟ ਇਹ ਇਸ ਕਰਕੇ ਖਤਮ ਹੋਈ ਹੈ, ਜਿਹੜੀ ਆਪਣੇ ਸੇਮ ਕਰਕੇ, ਬੀਜਾਂ ਗੰਦੀ ਸਰਕਾਰਾਂ, ਗੰਦੇ ਬੀਜ, ਇਹਨਾਂ ਕਰਕੇ ਸਾਰਾ ਆਪਣਾ ਇਲਾਕਾ ਖਤਮ ਹੋ ਗਿਆ। ਤੀਜੀ ਗੱਲ ਕਰਾਂਗੇ ਆਪਾਂ, ਜਿਹੜੇ ਵਪਾਰੀ ਭਰਾ ਹੈ, ਆਪਣੇ ਮਜ਼ਦੂਰ ਭਰਾ ਹੈ, ਉਹ ਕਿਸਾਨਾਂ ਨਾਲ ਜੁੜੇ। ਜੇ ਅੱਜ ਕਿਸਾਨ ਦੇ ਘਰੇ ਹੋਊਗਾ, ਫਸਲਾਂ ਹੋਣਗੀਆਂ ਤਾਂ ਹੀ ਆਪਣੇ ਮਜ਼ਦੂਰ ਉੱਥੇ ਕੰਮ ਕਰੂਗਾ ਖੇਤ 'ਚ, ਨਹੀਂ ਤਾਂ ਇੱਥੇ ਜਿਹੜਾ ਕਿਸਾਨ ਦੀ ਇੱਥੇ ਮਜ਼ਦੂਰ ਤੋਂ ਲਿਆ ਕੇ ਕੀ ਕਰੂਗਾ? ਮਜ਼ਦੂਰ ਕਿੱਥੇ ਜਾਊਗਾ ਜੀ? ਚਲੋ ਕਿਸਾਨ ਨੂੰ ਤਾਂ ਕੋਈ ਕਰਜ਼ਾ ਮਿਲ ਜਾਊਗਾ, ਕੋਈ ਹੋਰ ਕਿੱਥੋਂ ਫੜ ਲਿਆਊਗਾ, ਕਿੱਥੇ ਜਾਊਗਾ? ਮਜ਼ਦੂਰ ਤਾਂ ਵਿਚਾਰਾ ਇੱਥੋਂ ਹੀ ਖਾਣੀ ਹੈ। ਬਹੁਤ ਹਮਦਰਦੀ ਹੈ ਮੇਰੀ ਮਜ਼ਦੂਰਾਂ ਨਾਲ। ਉਹਦੇ ਤੋਂ ਆਪਾਂ ਨੂੰ ਕਰਨਾ ਚਾਹੀਦਾ ਸਰਕਾਰ ਪ੍ਰਸ਼ਾਸਨ ਨੂੰ, ਆਪਾਂ ਨੂੰ ਵਪਾਰੀ, ਜਿਹੜਾ ਵਪਾਰੀ ਹੈ, ਕਿਸਾਨ, ਮਜ਼ਦੂਰ, ਵਪਾਰੀ, ਆਪਣਾ ਤਿੰਨਾਂ ਦਾ ਖੂਨ ਮਾਸ ਦਾ ਰਿਸ਼ਤਾ ਹੈ, ਨਹੁੰ ਮਾਸ ਦਾ ਰਿਸ਼ਤਾ ਹੈ। ਉਹ ਕੋਈ ਭੁੱਲ ਨਹੀਂ ਸਕਦਾ, ਨਾ ਉਹਨੂੰ ਭੁਲਾ ਸਕਦਾ। ਅੱਜ ਅਬੋਹਰ 'ਚ 1500 ਦੁਕਾਨਾਂ ਹੈ, ਨਰਮੇ ਦੀ ਇੰਨੀ ਫੈਕਟਰੀਆਂ ਸੀ, ਇੰਨੀ ਫੈਕਟਰੀਆਂ ਬੰਦ ਹੋ ਗਈ, ਸਾਰੀ ਫੈਕਟਰੀਆਂ ਬੰਦ ਹੈ, 1500 ਦੁਕਾਨਾਂ ਹੈ। ਉਹਨਾਂ ਕੋਲੇ ਤੁਸੀਂ ਕਾਬਲ ਜੀ ਜਾ ਕੇ ਪੁੱਛੋ, ਉਹਨਾਂ ਤੋਂ ਆਪ ਦੇ ਜਿਹੜੇ ਬੰਦੇ ਨੌਕਰ ਰੱਖਦੇ ਆ ਥੱਲੇ, ਉਹਨਾਂ ਦੀ ਨੌਕਰੀ ਨਹੀਂ ਦੇ ਸਕਦੇ ਉਹ ਬੰਦੇ। ਉਹਨਾਂ ਨੂੰ ਦੁਕਾਨਦਾਰ ਭਰਾ ਆਪ ਦੇ ਬਿਜਲੀ ਦਾ, ਪਾਣੀ ਦਾ ਬਿੱਲ ਨਹੀਂ ਭਰ ਸਕਦੇ, ਆਪ ਦਾ ਪਰਿਵਾਰ ਦਾ ਬਿੱਲ ਨਹੀਂ ਭਰ ਸਕਦੇ। ਮੁੱਖ ਕਾਰਨ ਕੀ ਹੈ? ਮੁੱਖ ਕਾਰਨ ਆਪਾਂ ਨੂੰ ਇਲਾਕੇ ਨੂੰ, ਅਬੋਹਰ ਇਲਾਕੇ ਨੂੰ ਸਮਝਣ ਦੀ ਲੋੜ ਹੈ। ਆਪਣੀ ਕਿਸਾਨੀ ਫੇਲ ਹੋ ਗਈ, ਹੋਰ ਕਿਸੇ ਦਾ ਕਸੂਰ ਨਹੀਂ ਇਹਦੇ 'ਚ। ਕਿਸਾਨੀ ਫੇਲ ਹੋ ਗਈ ਕਿੰਨਾ ਕਰਕੇ? ਲੀਡਰਾਂ ਕਰਕੇ, ਪ੍ਰਸ਼ਾਸਨ ਕਰਕੇ। ਕੋਈ ਪ੍ਰਸ਼ਾਸਨ ਆ ਕੇ, ਇੰਨੇ ਬੰਦੇ ਖੜੇ ਹੈ, ਕਿਸੇ ਨੂੰ ਬਾਤ ਨਹੀਂ ਪੁੱਛੀ ਵੀ ਤੂੰ ਸਪੈਸ਼ਲ ਗਿਰਦਾਵਰੀ ਕਰਾਈ ਜਾਵੇ ਇਲਾਕੇ ਦੀ, ਸਪੈਸ਼ਲ ਗਿਰਦਾਵਰੀ ਕਰਾ ਕੇ ਕਿੱਥੋਂ ਕਿਸਾਨਾਂ ਵਾਸਤੇ ਡਟ ਕੇ ਕਰਾਂਗੇ, ਡਟ ਕੇ ਨਾਲ ਖੜੇ ਹਾਂ ਤੇ ਨਾਲ ਖੜੇ ਰਵਾਂਗੇ। ਇਹਨਾਂ ਗੱਲਾਂ ਕਹਿੰਦਾ ਹੋਇਆ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।